ਹੈਲੋ ਗਾਇਸ, ਅੱਜ ਅਸੀਂ ਬਣਾਉਣ ਜਾ ਰਹੇ ਹਾਂ ਘੱਟ ਤੋਂ ਘੱਟ ਸਮੇਂ ਵਿੱਚ ਤਿਆਰ ਹੋਣ ਵਾਲੀ ਨਵਰਾਤਰੇ ਸਪੈਸ਼ਲ ਥਾਲੀ। ਗਾਇਸ, ਤੁਸੀਂ ਦੇਖ ਹੀ ਸਕਦੇ ਹੋ, ਇਸ ਥਾਲੀ ਦੇ ਵਿੱਚ ਅਸੀਂ ਕਮ ਸੇ ਕਮ ਛੇ ਰੈਸਪੀਆਂ ਦੀ ਥਾਲੀ ਅਸੀਂ ਬਣਾ ਕੇ ਰੈਡੀ ਕੀਤੀ ਹੈ। ਚਲੋ ਫਿਰ ਗਾਇਸ, ਬਲੌਗ ਨੂੰ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਬਣਾਉਣ ਜਾ ਰਹੇ ਹਾਂ ਸਾਬੂਦਾਨੇ ਦੀ ਖਿਚੜੀ। ਉਹਦੇ ਵਾਸਤੇ ਅਸੀਂ ਦੋ ਟੇਬਲ ਸਪੂਨ ਅਸੀਂ ਆਇਲ ਐਡ ਕੀਤਾ ਹੈ। ਜਦੋਂ ਆਇਲ ਸਾਡਾ ਚੰਗੀ ਤਰ੍ਹਾਂ ਗਰਮ ਹੋ ਜਾਏਗਾ, ਫਿਰ ਉਹਦੇ ਵਿੱਚ ਅਸੀਂ ਦੋ ਟੇਬਲ ਸਪੂਨ ਅਸੀਂ ਮੂੰਗਫਲੀ ਦੇ ਐਡ ਕਰਾਂਗੇ। ਫਿਰ ਇਹਨੂੰ ਵੀ ਚੰਗੀ ਤਰ੍ਹਾਂ ਭੁੰਨਾਂਗੇ ਜਦੋਂ ਤੱਕ ਇਹ ਬਰਾਊਨ ਨਹੀਂ ਹੋ ਜਾਂਦੀ। ਜਦੋਂ ਸਾਡੀ ਮੂੰਗਫਲੀ ਚੰਗੀ ਤਰ੍ਹਾਂ ਬਰਾਊਨ ਹੋ ਜਾਏਗੀ, ਉਹਦੇ ਵਿੱਚ ਅਸੀਂ ਇੱਕ ਬੋਇਲ ਆਲੂ ਐਡ ਕਰਾਂਗੇ। ਨਾਲੇ ਇਹਦੇ ਵਿੱਚ ਦੋ ਹਰੀਆਂ ਮਿਰਚਾਂ ਕੱਟ ਕੇ ਐਡ ਕਰਾਂਗੇ। ਇਹਨਾਂ ਨੂੰ ਵੀ ਅਸੀਂ ਲੋ ਫਲੇਮ ਤੇ ਪਕਾਉਣਾ, ਜ਼ਿਆਦਾ ਹਾਈ ਫਲੇਮ ਤੇ ਇਹਨਾਂ ਨੂੰ ਨਹੀਂ ਪਕਾਉਣਾ। ਜਦੋਂ ਸਾਡੇ ਮੂੰਗਫਲੀ ਤੇ ਆਲੂ ਤੇ ਮਿਰਚਾਂ ਚੰਗੀ ਤਰ੍ਹਾਂ ਪੱਕ ਜਾਣ, ਨਾਲੇ ਹੀ ਉਹਦੇ ਵਿੱਚ ਅਸੀਂ ਇੱਕ ਕੌਲੀ ਸਾਬੂਦਾਨੇ ਦੀ ਐਡ ਕਰਾਂਗੇ ਤੇ ਇਹਨੂੰ ਵੀ ਅਸੀਂ ਦੋ ਤਿੰਨ ਮਿੰਟ ਤੱਕ ਚੰਗੀ ਤਰ੍ਹਾਂ ਪਕਾਵਾਂਗੇ। ਗਾਇਸ, ਜਿਹੜਾ ਸਾਬੂਦਾਨਾ ਹੈ ਨਾ, ਇਹਨੂੰ ਅਸੀਂ ਦੋ ਘੰਟੇ ਪਹਿਲਾਂ ਭਿਓ ਕੇ ਰੱਖਿਆ ਸੀ। ਜਦੋਂ ਅਸੀਂ ਸਾਰਾ ਸਮਾਨ ਇਹਦੇ ਵਿੱਚ ਐਡ ਕਰ ਦਾਂਗੇ ਨਾ, ਤੇ ਕੜਛੀ ਨੂੰ ਚਲਾਉਂਦੇ ਹੀ ਰਹਿਣਾ। ਜੇ ਕੜਛੀ ਅਸੀਂ ਨਹੀਂ ਚਲਾਵਾਂਗੇ ਤੇ ਸਾਡਾ ਸਾਬੂਦਾਨਾ ਥੱਲੇ ਲੱਗ ਜਾਏਗਾ। ਇਹਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਨਮਕ ਐਡ ਕੀਤਾ ਹੈ ਤੇ ਹਾਫ ਟੇਬਲ ਸਪੂਨ ਹੀ ਅਸੀਂ ਇਹਦੇ ਵਿੱਚ ਕਾਲੀ ਮਿਰਚ ਐਡ ਕੀਤੀ ਹੈ। ਇਹ ਮਸਾਲਾ ਐਡ ਕਰਨ ਤੋਂ ਬਾਅਦ ਅਸੀਂ ਸਾਰੇ ਸਪਾਈਸਿਸ ਨੂੰ ਆਪਸ ਦੇ ਵਿੱਚ ਮਿਕਸ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਸਾਡੀ ਸਾਬੂਦਾਨਾ ਖਿਚੜੀ ਬਣ ਕੇ ਬਿਲਕੁਲ ਰੈਡੀ ਹੋ ਚੁੱਕੀ ਹੈ। ਹੁਣ ਇਹਦੇ ਵਿੱਚ ਅਸੀਂ ਗਾਰਨਿਸ਼ ਕਰਨ ਲਈ ਹੁਣ ਅਸੀਂ ਧਨੀਆ ਐਡ ਕਰਨ ਜਾ ਰਹੇ ਹਾਂ। ਗਾਇਸ, ਸਾਨੂੰ ਤੇ ਧਨੀਆ ਦਾ ਫਲੇਵਰ ਬਹੁਤ ਹੀ ਜ਼ਿਆਦਾ ਅੱਛਾ ਲੱਗਦਾ ਹੈ। ਜੇ ਤੁਹਾਨੂੰ ਅੱਛਾ ਨਹੀਂ ਲੱਗਦਾ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ। ਸਾਡੀ ਬਿਲਕੁਲ ਪ੍ਰੋਪਰ ਤਰੀਕੇ ਨਾਲ ਸਾਡੀ ਸਾਬੂਦਾਨਾ ਖਿਚੜੀ ਬਣ ਕੇ ਬਿਲਕੁਲ ਰੈਡੀ ਹੋ ਚੁੱਕੀ ਹੈ। ਗਾਇਸ, ਤੁਸੀਂ ਦੇਖ ਹੀ ਸਕਦੇ ਹੋ ਕਿ ਵੇਖਣ ਦੇ ਵਿੱਚ ਹੀ ਕਿੱਡੀ ਅੱਛੀ ਲੱਗ ਰਹੀ ਹੈ ਤੇ ਗਾਇਸ, ਖਾਣ ਦੇ ਵਿੱਚ ਬਹੁਤ ਹੀ ਜ਼ਿਆਦਾ ਸਵਾਦ ਹੋਏਗੀ। ਹੁਣ ਆਪਾਂ ਇਹਨੂੰ ਕਿਸੇ ਬੋਲ ਦੇ ਵਿੱਚ ਕੱਢ ਲੈਂਦੇ ਹਾਂ ਤੇ ਹੁਣ ਆਪਾਂ ਅਗਲੀ ਡਿਸ਼ ਬਣਾਉਣ ਜਾ ਰਹੇ ਹਾਂ, ਸੇਵੀਆਂ ਦੀ ਸਬਜ਼ੀ, ਜੋ ਕਿ ਗਾਇਸ ਬਹੁਤ ਹੀ ਜ਼ਿਆਦਾ ਮੈਨੂੰ ਸਵਾਦ ਲੱਗਦੀ ਹੈ। ਇਹ ਤਾਂ ਗਾਇਸ ਮੈਂ ਉਦਾਂ ਵੀ ਘਰੇ ਬਣਾ ਕੇ ਖਾਣਾ ਹੀ ਰਹਿੰਦਾ। ਸਭ ਤੋਂ ਪਹਿਲਾਂ ਇਹਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਜੀਰਾ ਐਡ ਕੀਤਾ ਹੈ, ਹਾਫ ਟੇਬਲ ਸਪੂਨ ਲਾਲ ਮਿਰਚ ਐਡ ਕੀਤੀ ਹੈ ਤੇ ਹਾਫ ਟੇਬਲ ਸਪੂਨ ਹੀ ਦੇਗੀ ਮਿਰਚ ਐਡ ਕੀਤੀ ਤੇ ਨਾਲ ਹਾਫ ਟੇਬਲ ਸਪੂਨ ਅਸੀਂ ਹਲਦੀ ਐਡ ਕੀਤੀ ਹੈ ਤੇ ਪਿੰਚ ਕੁ ਕਾਲੀ ਮਿਰਚ ਐਡ ਕੀਤੀ ਹੈ ਤੇ ਹਾਫ ਟੇਬਲ ਸਪੂਨ ਅਸੀਂ ਨਮਕ ਐਡ ਕੀਤਾ ਇਹਦੇ ਵਿੱਚ। ਹੁਣ ਸਾਰੇ ਮਸਾਲੇ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਜਦੋਂ ਸਾਡੇ ਮਸਾਲੇ ਚੰਗੀ ਤਰ੍ਹਾਂ ਪੱਕ ਜਾਣਗੇ, ਸਪਾਈਸੀ ਸਾਡੇ ਚੰਗੀ ਤਰ੍ਹਾਂ ਮਿਕਸ ਹੋ ਚੁੱਕੀਆਂ ਨੇ, ਹੁਣ ਇਹਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਅਸੀਂ ਹਰੀ ਮਿਰਚ ਐਡ ਕਰਾਂਗੇ। ਹਰੀ ਮਿਰਚ ਐਡ ਕਰਨ ਤੋਂ ਬਾਅਦ ਨਾਲ ਹੀ ਅਸੀਂ ਨਵਰਾਤਰੇ ਆਲੂ ਸੇਵੀਆਂ ਐਡ ਕਰਾਂਗੇ। ਹੁਣ ਅਸੀਂ ਇਹਨੂੰ ਦੋ ਮਿੰਟ ਤੱਕ ਪਕਾਉਣਾ। ਜਦੋਂ ਸਾਡੇ ਸੇਵੀਆਂ ਚੰਗੀ ਤਰ੍ਹਾਂ ਪੱਕ ਜਾਣਗੀਆਂ, ਨਾਲ ਹੀ ਅਸੀਂ ਇਹਦੇ ਵਿੱਚ ਹਾਫ ਕੱਪ ਪਾਣੀ ਐਡ ਕਰਨਾ ਹੈ। ਗਾਇਸ, ਜ਼ਿਆਦਾ ਪਾਣੀ ਐਡ ਨਹੀਂ ਕਰਨਾ। ਹੁਣ ਅਸੀਂ ਇਹਨੂੰ ਦੋ ਮਿੰਟ ਤੱਕ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਭੁੰਨਣਾ ਹੈ। ਭੁੰਨਣ ਤੋਂ ਬਾਅਦ ਅਸੀਂ ਇਹਦੇ ਵਿੱਚ ਫਿਰ ਦੋ ਟੇਬਲ ਸਪੂਨ ਅਸੀਂ ਨਵਰਾਤਰੇ ਆਲੂ ਸੇਵੀਆਂ ਐਡ ਕਰਾਂਗੇ। ਇਹਦੇ ਨਾਲ ਕੀ ਹੋਏਗਾ, ਸਬਜ਼ੀ ਵਿੱਚ ਥੋੜਾ ਜਿਹਾ ਕਰੰਚੀਨੈਸ ਜ਼ਿਆਦਾ ਆ ਜਾਏਗਾ ਤੇ ਸਾਡੀ ਸਬਜ਼ੀ ਬਿਲਕੁਲ ਚੰਗੀ ਤਰ੍ਹਾਂ ਬਣ ਕੇ ਰੈਡੀ ਹੋ ਚੁੱਕੀ ਹੈ। ਹੁਣ ਗਾਰਨਿਸ਼ ਲਈ ਆਪਾਂ ਫਿਰ ਇਹ 'ਚ ਧਨੀਆ ਐਡ ਕਰਾਂਗੇ। ਤੁਹਾਨੂੰ ਪਤਾ ਹੈ ਧਨੀਆ ਸਾਡਾ ਫੇਵਰੇਟ ਹੈ, ਇਸ ਕਰਕੇ ਅਸੀਂ ਹਰ ਇੱਕ ਸਬਜ਼ੀ 'ਚ ਐਡ ਕਰਦੇ ਹਾਂ। ਇੱਥੇ ਸਾਡੀ ਸਬਜ਼ੀ ਬਿਲਕੁਲ ਪ੍ਰੋਪਰ ਤਰੀਕੇ ਨਾਲ ਬਣ ਕੇ ਰੈਡੀ ਹੋ ਚੁੱਕੀ ਹੈ। ਤੁਸੀਂ ਵੇਖ ਸਕਦੇ ਹੋ ਕਿੱਡੀ ਹੀ ਵਧੀਆ ਲੱਗ ਰਹੀ ਹੈ ਵੇਖਣ ਦੇ ਵਿੱਚ। ਹੁਣ ਅਸੀਂ ਤਿਆਰੀ ਕਰਦੇ ਹਾਂ ਥਰਡ ਰੈਸਿਪੀ ਦੀ। ਜਿਹੜੀ ਥਰਡ ਰੈਸਿਪੀ ਹੈ ਨਾ ਗਾਇਸ, ਸਾਰਿਆਂ ਦੀ ਬਹੁਤ ਹੀ ਜ਼ਿਆਦਾ ਫੇਵਰੇਟ ਹੈ ਤੇ ਮੇਰੀ ਵੀ ਬਹੁਤ ਜ਼ਿਆਦਾ ਫੇਵਰੇਟ ਹੈ। ਤਾਂ ਹੁਣ ਅਸੀਂ ਬਣਾਉਣ ਜਾ ਰਹੇ ਹਾਂ ਪਨੀਰ ਭੁਰਜੀ। ਤੋਂ ਪਹਿਲਾਂ ਇਹਦੇ ਵਿੱਚ ਅਸੀਂ ਐਡ ਕਰਨ ਜਾ ਰਹੇ ਹਾਂ ਦੋ ਟੇਬਲ ਸਪੂਨ ਆਇਲ, ਨਾਲੇ ਹੀ ਇਹਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਜੀਰਾ ਐਡ ਕਰਤਾ ਹੈ। ਹੁਣ ਅਸੀਂ ਗਾਇਸ ਹਲਕਾ ਜਿਹਾ ਜੀਰੇ ਨੂੰ ਰੋਸਟ ਕਰਨਾ ਹੈ। ਰੋਸਟ ਕਰਨ ਤੋਂ ਬਾਅਦ ਉਹਦੇ ਵਿੱਚ ਅਸੀਂ ਇੱਕ ਬਰੀਕ ਕੀਤਾ ਹੈ ਟਮਾਟਰ ਐਡ ਕਰਨਾ ਹੈ। ਨਾਲ ਹੀ ਅਸੀਂ ਉਹਦੇ ਵਿੱਚ ਦੋ ਤਿੰਨ ਮਿਰਚਾਂ ਐਡ ਕਰ ਦੇਣੀਆਂ ਹੈ। ਟਮਾਟਰਾਂ ਨੂੰ ਤੇ ਮਿਰਚਾਂ ਨੂੰ ਐਡ ਕਰਨ ਤੋਂ ਬਾਅਦ ਇਹਨਾਂ ਨੂੰ ਅਸੀਂ ਦੋ ਤਿੰਨ ਮਿੰਟ ਤੱਕ ਚੰਗੀ ਤਰ੍ਹਾਂ ਪਕਾਉਣਾ ਹੈ। ਗਾਇਸ, ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ, ਜਦੋਂ ਟਮਾਟਰ ਤੇ ਮਿਰਚਾਂ ਨੂੰ ਪਕਾਉਣਾ, ਇਹਨਾਂ 'ਚ ਬਿਲਕੁਲ ਕੱਚਾਪਨ ਨਹੀਂ ਰਹਿਣਾ ਚਾਹੀਦਾ। ਜੇ ਸਾਡੇ ਟਮਾਟਰ ਤੇ ਮਿਰਚਾਂ 'ਚ ਕੱਚਾਪਨ ਰਹੇਗਾ ਤੇ ਸਾਡੀ ਭੁਰਜੀ ਬਿਲਕੁਲ ਸਵਾਦ ਨਹੀਂ ਬਣੇਗੀ। ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਹਾਫ ਟੇਬਲ ਸਪੂਨ ਲਾਲ ਮਿਰਚ, ਹਾਫ ਟੇਬਲ ਸਪੂਨ ਦੇਗੀ ਮਿਰਚ, ਹਾਫ ਟੇਬਲ ਸਪੂਨ ਇਹਦੇ ਵਿੱਚ ਹਲਦੀ ਐਡ ਕੀਤੀ ਹੈ ਤੇ ਥੋੜੀ ਜਿਹੀ ਅਸੀਂ ਕਾਲੀ ਮਿਰਚ ਐਡ ਕੀਤੀ ਹੈ। ਅਸੀਂ ਸਾਰੀ ਸਪਾਈਸਿਸ ਨੂੰ ਚੰਗੀ ਤਰ੍ਹਾਂ ਪਕਾਉਣਾ ਹੈ।
ਨਾਲ ਅਸੀਂ ਉਹਦੇ ਵਿੱਚ ਹਾਫ ਟੇਬਲ ਸਪੂਨ ਨਮਕ ਐਡ ਕਰਤਾ। ਹੁਣ ਇਹਦੇ ਵਿੱਚ ਵੀ ਅਸੀਂ ਕੜਛੀ ਲਗਾਤਾਰ ਚਲਾਉਣੀ ਆ ਕਿ ਸਾਡੇ ਸਾਰੇ ਮਸਾਲੇ ਚੰਗੀ ਤਰ੍ਹਾਂ ਪੱਕ ਜਾਣ। ਪਨੀਰ ਭੁਰਜੀ ਦਾ ਮਸਾਲਾ ਚੰਗੀ ਤਰ੍ਹਾਂ ਬਣ ਕੇ ਬਿਲਕੁਲ ਰੈਡੀ ਹੋ ਚੁੱਕਿਆ ਹੈ। ਟਮਾਟਰ ਵੀ ਚੰਗੀ ਤਰ੍ਹਾਂ ਪੱਕ ਚੁੱਕੇ ਨੇ, ਮਸਾਲੇ ਵੀ ਚੰਗੀ ਤਰ੍ਹਾਂ ਪੱਕ ਗਏ ਨੇ। ਹੁਣ ਅਸੀਂ ਇਹਦੇ ਵਿੱਚ ਬਿੱਲੀ ਕੀਤਾ ਪਨੀਰ ਐਡ ਕਰਨ ਜਾ ਰਹੇ ਹਾਂ। ਤੁਸੀਂ ਚਾਹੋ ਤੇ ਪਨੀਰ ਨੂੰ ਹੱਥਾਂ ਨਾਲ ਭੁਰ ਕੇ ਵੀ ਐਡ ਕਰ ਸਕਦੇ ਹੋ, ਪਰ ਬਿੱਲੀ ਨਾਲ ਕੀ ਹੁੰਦਾ ਕਿ ਉਹ ਥੋੜਾ ਲੱਛਾ ਟਾਈਪ ਬਣ ਜਾਂਦਾ ਤੇ ਸਾਡੀ ਭੁਰਜੀ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ। ਪਨੀਰ ਨੂੰ ਹੁਣ ਚੰਗੀ ਤਰ੍ਹਾਂ ਅਸੀਂ ਮਸਾਲੇ ਦੇ ਵਿੱਚ ਮਿਕਸ ਕਰਨਾ ਹੈ ਤੇ ਕਮ ਸੇ ਕਮ ਇਹਨੂੰ ਪੰਜ ਮਿੰਟ ਤੱਕ ਪਕਾਉਣਾ। ਗਾਇਸ, ਇਹ ਕੋਈ ਤੇ ਪਨੀਰ ਭੁਰਜੀ ਦੁੱਧ ਤੋਂ ਬਗੈਰ ਵੀ ਬਣਾਉਂਦਾ ਹੈ, ਪਰ ਜਿਹੜੀ ਭੁਰਜੀ ਅਸੀਂ ਅੱਜ ਬਣਾਉਣ ਜਾ ਰਹੇ ਹਾਂ, ਹੁਣ ਅਸੀਂ ਪਨੀਰ ਭੁਰਜੀ ਵਿੱਚ ਐਡ ਕਰਨ ਜਾ ਰਹੇ ਹਾਂ ਦੁੱਧ। ਗਾਇਸ, ਇਹ ਦੁੱਧ ਜ਼ਿਆਦਾ ਨਹੀਂ ਐਡ ਕਰਨਾ, ਇਹਦੇ ਵਿੱਚ ਹਾਫ ਕੱਪ ਦੁੱਧ ਐਡ ਕਰਨਾ ਹੈ ਤੇ ਹੁਣ ਇਹਨੂੰ ਚੰਗੀ ਤਰ੍ਹਾਂ ਪਕਾਉਣਾ। ਦੁੱਧ ਇੱਕ ਵਾਰੀ ਇਕੱਠਾ ਨਹੀਂ ਐਡ ਕਰ ਦੇਣਾ, ਨਾਲ ਨਾਲ ਕੜਛੀ ਚਲਾਈ ਜਾਣੀ ਹੈ ਤੇ ਦੁੱਧ ਨੂੰ ਥੋੜਾ ਥੋੜਾ ਕਰਕੇ ਉਹਦੇ ਵਿੱਚ ਐਡ ਕਰੀ ਜਾਣਾ ਹੈ। ਹੁਣ ਪਨੀਰ ਭੁਰਜੀ ਦੇ ਦੁੱਧ ਨੂੰ ਐਡ ਕਰਨ ਤੋਂ ਬਾਅਦ ਇਹਨੂੰ ਪੂਰੇ ਦਸ ਮਿੰਟ ਤੱਕ ਚੰਗੀ ਤਰ੍ਹਾਂ ਪਕਾਉਣਾ ਹੈ। ਗਾਇਸ, ਦਸ ਮਿੰਟ ਹੋ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ ਕਿ ਸਾਡੀ ਪਨੀਰ ਭੁਰਜੀ ਬਿਲਕੁਲ ਚੰਗੀ ਤਰ੍ਹਾਂ ਬਣ ਕੇ ਰੈਡੀ ਹੋ ਗਈ ਹੈ। ਹੁਣ ਇਹਦੇ ਵਿੱਚ ਗਾਰਨਿਸ਼ ਲਈ ਅਸੀਂ ਫੇਰ ਇੱਕ ਵਾਰੀ ਧਨੀਆ ਐਡ ਕਰਾਂਗੇ। ਹੁਣ ਅਸੀਂ ਬਣਾਉਣ ਜਾ ਰਹੇ ਹਾਂ ਫੋਰਥ ਰੈਸਪੀ, ਉਹਦੇ ਵਿੱਚ ਬਣਾਵਾਂਗੇ ਅਸੀਂ ਸਬਜ਼ੀਆਂ ਦਾ ਰਾਜਾ, ਜਿਹਨੂੰ ਕਿਹਾ ਜਾਂਦਾ ਹੈ ਕਿ ਆਲੂ। ਚਲੋ ਫਿਰ ਅਸੀਂ ਹੁਣ ਰੈਸਪੀ ਸਟਾਰਟ ਕਰਦੇ ਹਾਂ। ਹੁਣ ਅਸੀਂ ਬਣਾਉਣ ਜਾ ਰਹੇ ਹਾਂ ਲੱਛੇ ਵਾਲੇ ਆਲੂਆਂ ਦੀ ਸਬਜ਼ੀ। ਸਭ ਤੋਂ ਪਹਿਲਾਂ ਅਸੀਂ ਕੜਾਈ ਦੇ ਵਿੱਚ ਦੋ ਟੇਬਲ ਸਪੂਨ ਅਸੀਂ ਆਇਲ ਐਡ ਕਰਨਾ ਹੈ। ਆਇਲ ਐਡ ਕਰਨ ਤੋਂ ਬਾਅਦ ਇਹਨੂੰ ਥੋੜਾ ਜਿਹਾ ਆਇਲ ਨੂੰ ਅਸੀਂ ਗਰਮ ਕਰਾਂਗੇ। ਗਰਮ ਕਰਨ ਤੋਂ ਬਾਅਦ ਉਹਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਅਸੀਂ ਜੀਰਾ ਐਡ ਕਰਾਂਗੇ। ਜੀਰੇ ਨੂੰ ਵੀ ਅਸੀਂ ਦੋ ਤਿੰਨ ਸੈਕਿੰਡ ਤੱਕ ਰੋਸਟ ਕਰਾਂਗੇ, ਜਿੰਨੀ ਚਿਰ ਸਾਡੇ ਜੀਰੇ ਦਾ ਕਲਰ ਨਹੀਂ ਚੇਂਜ ਹੋ ਜਾਂਦਾ। ਜਦੋਂ ਸਾਡੇ ਜੀਰੇ ਦਾ ਕਲਰ ਚੇਂਜ ਹੋ ਜਾਏਗਾ, ਨਾਲ ਹੀ ਇਹਦੇ ਵਿੱਚ ਅਸੀਂ ਸਪਾਈਸਿਸ ਐਡ ਕਰਨੀ ਹੈ। ਤੋਂ ਪਹਿਲਾਂ ਅਸੀਂ ਇਹਦੇ ਵਿੱਚ ਐਡ ਕਰਾਂਗੇ ਹਾਫ ਟੇਬਲ ਸਪੂਨ ਹਲਦੀ, ਉਸ ਤੋਂ ਬਾਅਦ ਐਡ ਕਰਾਂਗੇ ਹਾਫ ਟੇਬਲ ਸਪੂਨ ਲਾਲ ਮਿਰਚ, ਹਾਫ ਟੇਬਲ ਸਪੂਨ ਕਾਲੀ ਮਿਰਚ, ਹਾਫ ਟੇਬਲ ਸਪੂਨ ਅਸੀਂ ਨਮਕ ਐਡ ਕਰਾਂਗੇ। ਨਮਕ ਨੂੰ ਐਡ ਕਰਨ ਤੋਂ ਬਾਅਦ ਮਸਾਲੇ ਨੂੰ ਚੰਗੀ ਤਰ੍ਹਾਂ ਪਕਾਵਾਂਗੇ। ਜਦੋਂ ਸਾਡੇ ਮਸਾਲੇ ਚੰਗੀ ਤਰ੍ਹਾਂ ਪੱਕ ਜਾਣਗੇ, ਇੱਕ ਵਾਰੀ ਫੇਰ ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਪਕਾਵਾਂਗੇ। ਜੋ ਸਾਡੇ ਮਸਾਲੇ ਚੰਗੀ ਤਰ੍ਹਾਂ ਪੱਕ ਜਾਣਗੇ, ਮਸਾਲਿਆਂ ਨੂੰ ਪੱਕਣ ਤੋਂ ਬਾਅਦ ਨਾਲ ਹੀ ਉਹਦੇ ਵਿੱਚ ਅਸੀਂ ਬਿਲੀਕਸ਼ ਕੀਤੇ ਹੋਏ ਆਲੂ ਨੂੰ ਵੀ ਐਡ ਕਰ ਦਾਂਗੇ। ਫਿਰ ਇਹਨੂੰ ਵੀ ਅਸੀਂ ਇੱਕ ਦੋ ਮਿੰਟ ਤੱਕ ਚੰਗੀ ਤਰ੍ਹਾਂ ਪਕਾਉਣਾ ਕਿ ਆਲੂਆਂ ਦੇ ਵਿੱਚ ਸਾਰੇ ਮਸਾਲੇ ਚੰਗੀ ਤਰ੍ਹਾਂ ਆਪਸ 'ਚ ਮਿਕਸ ਹੋ ਜਾਣ ਤੇ ਇਹਨਾਂ ਨੂੰ ਦੋ ਤਿੰਨ ਮਿੰਟ ਤੋਂ ਵੱਧ ਨਹੀਂ ਪਕਾਉਣਾ, ਕਿਉਂਕਿ ਗਾਇਸ ਇਹ ਪਹਿਲਾਂ ਹੀ ਆਲੂ ਨੂੰ ਬੋਇਲ ਕੀਤਾ ਹੋਇਆ ਸੀ। ਤੁਸੀਂ ਚਾਹੋ ਤੇ ਕੱਚੇ ਆਲੂਆਂ ਨੂੰ ਬਿਲੀਕਸ਼ ਕਰਕੇ ਉਹਨਾਂ ਦੀ ਸਬਜ਼ੀ ਬਣਾ ਸਕਦੇ ਹੋ, ਬਸ ਇੰਨਾ ਫਰਕ ਹੈ ਕਿ ਥੋੜਾ ਜਿਹਾ ਸਮਾਂ ਉਹ 'ਚ ਜ਼ਿਆਦਾ ਲੱਗਦਾ ਹੈ। ਇਸ ਕਰਕੇ ਅਸੀਂ ਪਹਿਲਾਂ ਹੀ ਆਲੂ ਨੂੰ ਬੋਇਲ ਕਰ ਲਿਆ ਸੀ। ਤੁਸੀਂ ਦੇਖ ਸਕਦੇ ਹੋ ਕਿ ਸਾਡੇ ਮਸਾਲੇ ਦੇ ਵਿੱਚ ਆਲੂ ਚੰਗੀ ਤਰ੍ਹਾਂ ਮਿਕਸ ਹੋ ਚੁੱਕੇ ਨੇ। ਇੱਕ ਦੋ ਮਿੰਟ ਤੱਕ ਅਸੀਂ ਕੜਛੀ ਨੂੰ ਚਲਾਉਂਦੇ ਰਹਿਣਾ, ਕਿਉਂਕਿ ਆਲੂ ਸਾਡੇ ਨੀਚੇ ਨਾ ਲੱਗ ਜਾਣ, ਕਿਉਂਕਿ ਆਲੂ ਸਾਡੇ ਗਾਇਸ ਬੋਇਲ ਨੇ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਸਾਡੇ ਆਲੂ ਪੂਰੇ ਤਰੀਕੇ ਨਾਲ ਬਣ ਕੇ ਰੈਡੀ ਹੋ ਚੁੱਕੇ ਨੇ। ਹੁਣ ਅਸੀਂ ਇੱਕ ਵਾਰੀ ਫਿਰ ਬਾਕੀ ਰੈਸਪੀ ਦੇ ਵਾਂਗੂ ਇਹਦੇ ਵਿੱਚ ਵੀ ਲਾਸਟ ਤੇ ਅਸੀਂ ਧਨੀਆ ਐਡ ਕਰਾਂਗੇ। ਤੁਸੀਂ ਚਾਹੋ ਤੇ ਸਕਿਪ ਵੀ ਕਰ ਸਕਦੇ ਹੋ, ਪਰ ਧਨੀਆ ਨਾਲ ਕੀ ਹੁੰਦਾ ਕਿ ਥੋੜਾ ਆਲੂਆਂ ਦਾ ਫਲੇਵਰ ਬਹੁਤ ਜ਼ਿਆਦਾ ਅੱਛਾ ਆ ਜਾਂਦਾ ਹੈ। ਹੁਣ ਅਸੀਂ ਬਣਾਉਣ ਜਾ ਰਹੇ ਹਾਂ ਸੰਘਾੜੇ ਦੇ ਆਟੇ ਦੀ ਰੋਟੀ। ਗਾਇਸ, ਅਸੀਂ ਪੇੜੇ ਨੂੰ ਵੇਲ ਕੇ ਰੱਖ ਲਿਆ ਸੀ ਤੇ ਰੋਟੀ ਬਣਾ ਕੇ ਰੱਖ ਲਈ ਸੀ। ਹੁਣ ਅਸੀਂ ਇਹਨੂੰ ਐਡ ਕਰਨ ਜਾ ਰਹੇ ਹਾਂ ਤਵੇ ਤੇ। ਗਾਇਸ, ਇੱਕ ਗੱਲ ਧਿਆਨ ਰੱਖਣਾ ਹੈ, ਤੁਸੀਂ ਇਹਨੂੰ ਹਲਕੇ ਹੱਥਾਂ ਨਾਲ ਹੀ ਵੇਲਣਾ ਕਿ ਰੋਟੀ ਸਾਡੀ ਚੰਗੀ ਤਰ੍ਹਾਂ ਟੁੱਟ ਨਾ ਜਾਵੇ। ਹੁਣ ਤੁਸੀਂ ਦੇਖ ਸਕਦੇ ਹੋ ਕਿ ਸਾਡੀ ਰੋਟੀ ਇੱਕ ਸਾਈਡ ਤੋਂ ਪੱਕ ਗਈ ਹੈ। ਹੁਣ ਅਸੀਂ ਇਹਦੀ ਦੂਸਰੀ ਸਾਈਡ ਵੀ ਪਕਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਸਾਡੀ ਰੋਟੀ ਦੋਨਾਂ ਸਾਈਡ ਤੋਂ ਚੰਗੀ ਤਰ੍ਹਾਂ ਪੱਕ ਕੇ ਬਿਲਕੁਲ ਰੈਡੀ ਹੋ ਚੁੱਕੀ ਹੈ। ਹੁਣ ਤੁਹਾਨੂੰ ਅਸੀਂ ਸਰਵ ਕਰਕੇ ਦਿਖਾਉਂਦੇ ਹਾਂ ਨਵਰਾਤਰੇ ਸਪੈਸ਼ਲ ਥਾਲੀ। ਇੱਥੇ ਸਾਡੀ ਪ੍ਰੋਪਰ ਤਰੀਕੇ ਨਾਲ ਥਾਲੀ ਬਣ ਕੇ ਰੈਡੀ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਨਵਰਾਤਰੇ ਆਲੂ ਸੇਵੀਆਂ ਦੀ ਸਬਜ਼ੀ ਵੀ ਬਣ ਕੇ ਰੈਡੀ ਹੋ ਗਈ, ਕਿੰਨੀ ਵਧੀਆ ਲੱਗ ਰਹੀ ਹੈ ਵੇਖਣ ਦੇ ਵਿੱਚ।
ਆਲੂ ਦੀ ਸਬਜ਼ੀ ਵਧੀਆ ਲੱਗ ਰਹੀ ਹੈ ਤੇ ਸਾਡੀ ਸਾਬੂਦਾਨੇ ਦੀ ਖਿਚੜੀ ਵੀ ਕਿੱਡੀ ਹੀ ਵਧੀਆ ਲੱਗ ਰਹੀ ਹੈ ਤੇ ਨਾਲ ਸਾਡੇ ਪਨੀਰ ਭੁਰਜੀ ਬਣ ਕੇ ਵੀ ਰੈਡੀ ਹੋ ਗਈ ਹੈ। ਹੁਣ ਅਸੀਂ ਇਹਦੇ ਵਿੱਚ ਸੇਬ ਨੂੰ ਕਟਿੰਗ ਕਰਕੇ ਰੱਖਿਆ ਸੀ। ਤੁਸੀਂ ਆਪਣੇ ਮਨਪਸੰਦ ਦਾ ਕੋਈ ਵੀ ਫਰੂਟ ਇਹਦੇ ਵਿੱਚ ਐਡ ਕਰ ਸਕਦੇ ਹੋ। ਜੇ ਤੁਹਾਨੂੰ ਸਾਡੀ ਨਵਰਾਤਰੀ ਸਪੈਸ਼ਲ ਥਾਲੀ ਤੁਹਾਨੂੰ ਵਧੀਆ ਲੱਗੀ ਹੋਵੇ, ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ ਮੈਨੂੰ ਗਾਇਸ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ। ਤੁਸੀਂ ਵੀ ਬਣਾ ਕੇ ਜਰੂਰ ਟਰਾਈ ਕਰਿਓ। ਜਿਹੜੇ ਜਿਹੜੇ ਮੇਰੇ ਫਰੈਂਡਸ ਨਵੇਂ ਆ ਨਾ, ਜਿਨ੍ਹਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਜਲਦੀ ਜਾ ਕੇ ਸਬਸਕ੍ਰਾਈਬ ਕਰ ਲਿਓ। ਜੇ ਤੁਹਾਨੂੰ ਸਾਡੇ ਮੰਮੀ ਦੇ ਹੱਥ ਦੀ ਨਵਰਾਤਰੀ ਸਪੈਸ਼ਲ ਥਾਲੀ ਪਸੰਦ ਆਈ ਹੋਵੇ, ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਨੈਕਸਟ ਵੀਡੀਓ।